ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕੱਟਾਂਗੇ ਸੂਟ ਲਾਈਨਿੰਗ ਵਾਲਾ, ਠੀਕ ਹੈ ਜੀ। ਲਾਈਨਿੰਗ ਵਾਲੇ ਸੂਟ ਦੀ ਕਟਿੰਗ ਕਰਾਂਗੇ ਤੇ ਆਪਣੇ ਕੋਲੇ ਨਾਪ ਹੈਗਾ ਸੰਤਾਲੀ ਇੰਚ ਲੰਬਾਈ ਹੈ ਕਮੀਜ਼ ਦੀ ਤੇ ਆਪਣਾ ਚੈਸਟ ਜਿਹੜੀ ਸਾਢੇ ਚੌਵੀ ਤੇ ਕਮਰ ਉੱਨੀ ਤੇ ਹਿੱਪ ਜਿਹੜੀ ਸਾਢੇ ਛੱਬੀ, ਠੀਕ ਹੈ ਜੀ। ਇਹਦੇ ਹਿਸਾਬ ਨਾਲ ਆਪਾਂ ਕਟਿੰਗ ਕਰਾਂਗੇ। ਤੇ ਆਪਣੀ ਜਿਹੜੀ ਘੇਰਾ ਹੈਗਾ ਚੌਵੀ ਇੰਚ ਦਾ ਘੇਰਾ, ਆਪਾਂ ਜ਼ਿਆਦਾ ਥੋੜ੍ਹਾ ਘੱਟ ਹੀ ਹੋਰ ਪਾਉਂਦੇ ਆ, ਤਾਂ ਕਰਕੇ ਆਪਾਂ ਇਹ ਇੰਨਾ ਹੀ ਰੱਖਣਾ। ਜਿਹੜੀ ਹਿੱਪ ਆ ਆਪਣੀ ਸਾਢੇ ਛੱਬੀ ਆ, ਠੀਕ ਹੈ। ਆਪਾਂ ਨੇ ਘੇਰੇ ਦੇ ਹਿਸਾਬ ਨਾਲ ਨਹੀਂ ਇਹਨੂੰ ਫੋਲਡ ਕਰਨਾ, ਆਪਾਂ ਨੇ ਆਪਣਾ ਹਿੱਪ ਜਿੰਨੀ ਸਾਢੇ ਛੱਬੀ ਜਿਵੇਂ ਉਹਦੇ ਹਿਸਾਬ ਨਾਲ ਆਪਾਂ ਇਹ ਦੂਹਰਾ ਕਰਾਂਗੇ, ਠੀਕ ਹੈ ਜੀ। ਤੇ ਆਪਾਂ ਪਹਿਲਾਂ ਸਭ ਤੋਂ ਕਰਾਂਗੇ ਸਾਢੇ ਛੱਬੀ ਦੇ ਵਿੱਚ ਆਪਾਂ ਚਾਰ ਐਡ ਕਰ ਲੈਣੇ ਆ, ਛੱਬੀ ਦੇ ਵਿੱਚ ਚਾਰ ਐਡ ਕਰ ਲਾਂਗੇ ਸੋਰੀ, ਤੇ ਆਪਾਂ ਅੱਧਾ ਇੰਚ ਛੱਡ ਦਿੰਨੇ ਆ, ਉਨਾ ਕੁ ਤਾਂ ਚੱਲ ਜਾਂਦਾ ਕੱਪੜਾ। ਛੱਬੀ ਦੇ ਵਿੱਚ ਆਪਾਂ ਚਾਰ ਐਡ ਕੀਤੇ, ਆਪਣੇ ਬਣ ਗਿਆ ਤੀਹ ਇੰਚ, ਠੀਕ ਹੈ। ਤੀਹ ਦਾ ਆਪਣਾ ਅੱਧ ਹੋ ਗਿਆ ਪੰਦਰਾਂ, ਠੀਕ ਹੈ ਜੀ। ਇੱਥੋਂ ਆਪਾਂ ਨੇ ਪੰਦਰਾਂ ਪੰਦਰਾਂ ਇੰਚ ਰੱਖ ਲੈਣਾ, ਇੱਥੋਂ ਆਪਾਂ ਪੰਦਰਾਂ ਪੰਦਰਾਂ ਕਰ ਲੈਣਾ, ਠੀਕ ਹੈ। ਫਿਰ ਆਪਾਂ ਕੀ ਕਰਾਂਗੇ, ਇੱਥੋਂ ਆਪਾਂ ਰੱਖਾਂਗੇ ਤੀਰਾ, ਠੀਕ ਹੈ ਜੀ। ਤੀਰਾ ਜਿਹੜਾ ਆਪਾਂ ਨੇ ਰੱਖਣਾ ਤੇਰਾਂ ਇੰਚ ਉਹਨਾਂ ਦਾ ਤੀਰਾ ਤਿਆਰ ਹੈ ਤੇ ਆਪਾਂ ਤੇਰਾਂ ਦੇ ਹਿਸਾਬ ਨਾਲ ਚੌਦਾਂ ਦੀ ਕਟਾਈ ਕਰਾਂਗੇ, ਠੀਕ ਹੈ ਜੀ। ਚੌਦਾਂ ਦਾ ਅੱਧ ਹੋ ਗਿਆ ਸੱਤ, ਇੱਥੇ ਆਪਾਂ ਲਾਵਾਂਗੇ ਸੱਤ ਇੰਚ ਤੇ, ਇੱਥੇ ਵੀ ਆਪਾਂ ਸੱਤ ਇੰਚ ਤੇ ਦੋ ਨਿਸ਼ਾਨ ਲਾ ਲੈਣੇ ਆਪਾਂ, ਠੀਕ ਹੈ। ਤੇ ਇਹਨਾਂ ਦੀ ਜਿਹੜੀ ਚੈਸਟ ਹੈ ਉਹ ਸਾਢੇ ਚੌਵੀ ਹੈ, ਠੀਕ ਹੈ। ਸਾਢੇ ਚੌਵੀ ਵਾਲੇ ਦਾ ਆਪਾਂ ਰੱਖਾਂਗੇ ਮੋਢਾ ਸਾਢੇ ਸੱਤ, ਠੀਕ ਹੈ ਜੀ। ਸਾਢੇ ਸੱਤ ਇੱਥੋਂ ਆਪਾਂ ਨੇ ਸਾਢੇ ਸੱਤ 'ਤੇ ਲਗਾ ਦੇਣਾ। ਹੁਣ ਆਪਾਂ ਨੇ ਇਹਦਾ ਹੈਗਾ ਸਾਢੇ ਚੌਵੀ ਚੈਸਟ ਤੇ ਇੱਥੋਂ ਆਪਾਂ ਸਾਢੇ ਚੌਵੀ ਦਾ ਸਾਢੇ ਚੌਵੀ ਦੇ ਵਿੱਚ ਆਪਾਂ ਅੱਧਾ ਇੰਚ ਐਡ ਕਰਾਂਗੇ ਤੇ ਆਪਾਂ ਕਰਾਂਗੇ ਸਾਢੇ ਚੌਵੀ ਦੇ ਵਿੱਚ ਪੱਚੀ ਦੇ ਪੱਚੀ ਦਾ ਅੱਧਾ ਆਪਾਂ ਕਰ ਲੈਣਾ ਸਾਢੇ ਬਾਰਾਂ, ਓਕੇ। ਸਾਢੇ ਬਾਰਾਂ ਤੇ ਆਪਾਂ ਨੇ ਇੱਥੇ ਨਿਸ਼ਾਨ ਲਗਾਉਣਾ ਹੈ, ਠੀਕ ਹੈ ਜੀ। ਤੇ ਫਿਰ ਆਪਾਂ ਸਾਈਡ ਵਾਲਾ ਨਿਸ਼ਾਨ ਲਾਵਾਂਗੇ, ਠੀਕ ਹੈ। ਸਾਈਡ ਹੈਗੀ ਆਪਣੀ ਸਤਾਰਾਂ ਇੰਚ, ਇੱਥੋਂ ਆਪਾਂ ਨੇ ਸਤਾਰਾਂ ਤੇ ਲਗਾਵਾਂਗੇ, ਸਤਾਰਾਂ ਦੇ ਵਿੱਚ ਇੱਕ ਐਡ ਕਰਾਂਗੇ, ਠੀਕ ਹੈ, ਅਠਾਰਾਂ ਇੰਚ। ਸਤਾਰਾਂ ਤਾਂ ਆਪਣੀ ਤਿਆਰ ਹੈ ਨਾ ਸਾਈਡ, ਤੇ ਇਹਦੇ ਵਿੱਚ ਇੱਕ ਜੋੜਨਾ ਆਪਾਂ। ਹੁਣ ਆਪਣੀ ਹਿੱਪ ਹਿੱਪ ਹੈਗੀ ਸਾਢੇ ਛੱਬੀ, ਸਾਢੇ ਛੱਬੀ ਦਾ ਆਪਣਾ ਅੱਧ ਕਿੰਨਾ ਹੋ ਗਿਆ? ਸਵਾ ਤੇਰਾਂ, ਠੀਕ ਹੈ ਜੀ। ਇਹਦਾ ਆਪਾਂ ਅੱਧ ਕਰ ਲੈਣਾ ਤੇ ਇੱਥੋਂ ਆਪਣਾ ਹੈਗਾ ਵਿਚਾਲਾ, ਇਹਦਾ ਹੈਗਾ ਕਮਰ, ਕਮਰ ਆਪਣੀ ਹੈਗੀ ਉੱਨੀ, ਠੀਕ ਹੈ। ਜਿਹੜਾ ਭਾਰੀ ਨਾਪ ਦਾ ਸੂਟ ਆ ਉਹਦੀ ਆਪਾਂ ਇੱਥੇ ਅੱਠ ਤੇ ਆਪਣੀ ਜਿਹੜੀ ਕਮਰ ਦਾ ਨਿਸ਼ਾਨ ਲਾਵਾਂਗੇ ਤੇ ਬਾਅਦ ਵਿੱਚ ਆਪਾਂ ਪਲੋਈਆਂ ਦੇ ਨਿਸ਼ਾਨ ਲਾ ਕੇ ਇੱਕ ਵਾਰ ਚੈੱਕ ਵੀ ਕਰ ਲੈਣਾ। ਤੇ ਇੱਥੋਂ ਆਪਾਂ ਨੇ ਉੱਨੀ ਦੇ ਹਿਸਾਬ ਨਾਲ ਵੀਹ ਇੰਚ ਤੇ ਲਾਵਾਂਗੇ, ਠੀਕ ਹੈ ਜੀ।
ਇਹਨਾਂ ਦੀ ਜਾਣੀ ਪੇਟ ਦੇ ਹਿਸਾਬ ਨਾਲ ਆਪਾਂ ਨੂੰ ਥੋੜ੍ਹੀ ਫਿਟਿੰਗ ਇਹਨਾਂ ਦੀ ਜ਼ਿਆਦਾ ਹੁੰਦੀ ਹੈ। ਅਤੇ ਫਿਰ ਆਪਾਂ ਇਹਦਾ ਦੋ ਪਲੋਈਆਂ ਪਾ ਕੇ ਵੀ ਸਟਿਚ ਕਰ ਦਿੰਦੇ ਹੁੰਦੇ ਹਾਂ। ਅਤੇ ਇਹ ਆਪਾਂ ਇੱਕ ਪਲੋ ਇੱਕ ਇੱਕ ਪਲੋਈ ਪਾਵਾਂਗੇ ਤਾਂ ਆਪਣਾ ਸਾਢੇ ਸਾਢੇ ਉੱਨੀ, ਸਾਢੇ ਵੀਹ ਰੱਖ ਸਕਦੇ ਹਾਂ, ਠੀਕ ਹੈ। ਅਤੇ ਵੈਸੇ ਆਪਾਂ ਥੋੜ੍ਹਾ ਲੂਜ਼ ਕਰਨਾ ਇਹਨੂੰ। ਇੱਥੋਂ ਆਪਾਂ ਨੇ ਇਹ ਆਪਣਾ ਹੁਣ ਚੈਸਟ ਦਾ ਨਿਸ਼ਾਨ ਲੱਗ ਗਿਆ, ਇਹ ਕਮਰ ਦਾ ਅਤੇ ਇਹ ਹਿੱਪ ਦਾ। ਇਹ ਆਪਣਾ ਜਿਹੜਾ ਮੋਢਾ, ਬੈਕ ਗਲਾ ਇਹਨਾਂ ਦਾ ਹੈਗਾ ਸਾਢੇ ਛੇ, ਠੀਕ ਹੈ ਜੀ। ਅਤੇ ਇੱਥੋਂ ਆਪਾਂ ਸਾਢੇ ਤਿੰਨ ਤੱਕ ਹੀ ਆਪਣਾ ਸਿੱਧਾ ਆ ਜਾਣਾ, ਸਵਾ ਤਿੰਨ, ਸਾਢੇ ਤਿੰਨ ਤੱਕ ਸਿੱਧਾ। ਇੱਥੋਂ ਆਪਾਂ ਨੇ ਇਹਦੇ ਨਾਲ ਇਸ ਤਰ੍ਹਾਂ ਮਿਲਾ ਦੇਣਾ, ਜਿਹੜੇ ਆਪਣੀ ਕਾਟ ਹੈ ਇੱਥੇ ਲਿਆਵਾਂਗੇ, ਠੀਕ ਹੈ ਜੀ। ਇੱਦਾਂ ਆਪਾਂ ਗਲਾਈ ਕਰਨੀ ਹੈ। ਜਿਹੜਾ ਭਾਰੀ ਨਾਪ ਦਾ ਇਹ ਆਪਣਾ ਮੋਢਾ ਇੱਧਰ ਨੂੰ ਵੱਧ ਜਾਂਦਾ, ਠੀਕ ਹੈ। ਸਾਢੇ ਸੱਤ ਤਾਂ ਆਪਾਂ ਨੂੰ ਫਿਰ ਵੀ ਰੱਖਣਾ ਹੀ ਪੈਂਦਾ, ਅਤੇ ਕਿਉਂਕਿ ਆਹ ਆਪਣੀ ਜਿਹੜੀ ਸਿੱਧੀ ਕਾਟ ਆ, ਇਹ ਆਪਣੀ ਇੱਕ ਇੰਚ ਤਾਂ ਆਪਣੀ ਉੱਪਰ ਹੀ ਕੱਟੀ ਜਾਣੀ ਹੈ, ਕਿਉਂਕਿ ਅੱਧਾ ਇੰਚ ਆਪਣਾ ਸਿਲਾਈ ਜਾਊਗਾ, ਅੱਧਾ ਇੰਚ ਦੀ ਕਾਟ ਪਊਗੀ, ਇੱਕ ਇੰਚ ਆਪਣਾ ਇਹ ਉੱਪਰੋਂ ਘੱਟ ਜਾਣਾ। ਇਹ ਵਾਲਾ ਚੀਜ਼ ਇਹ ਆਪਣੀ ਇੱਥੇ ਇੱਥੋਂ ਤੱਕ ਤਾਂ ਆਪਣੀ ਘੱਟ ਹੀ ਜਾਣੀ ਹੈ। ਇਹ ਆਪਣਾ ਜਿਹੜਾ ਸਿੱਧਾ ਇੰਨਾ ਹੀ ਰਹਿ ਜਾਣਾ। ਇੱਥੋਂ ਆਪਾਂ ਨੇ ਗਲਾਈ ਜਿਹੜੀ ਇੱਧਰ ਨੂੰ ਪਾਉਣੀ ਹੁੰਦੀ ਹੈ, ਠੀਕ ਹੈ ਜੀ। ਹੁਣ ਆਪਾਂ ਕੀ ਕਰਨਾ, ਇਹਦਾ ਇੱਥੋਂ ਆਪਾਂ ਦੋ ਇੰਚ ਦਾ ਨਿਸ਼ਾਨ ਲਾ ਲੈਣਾ, ਠੀਕ ਹੈ ਜੀ। ਗਲਾ ਜਿਹੜਾ ਚੌੜਾ ਆਪਾਂ ਪੰਜ ਪਾਉਣਾ ਹੋਵੇ ਤਾਂ ਦੋ ਦਾ ਨਿਸ਼ਾਨ ਲਾ ਲੈਣਾ, ਠੀਕ ਹੈ। ਇੱਥੋਂ ਆਪਾਂ ਤੀਰੇ ਦੀ ਅੱਧਾ ਇੰਚ ਦੀ ਡਾਊਨ ਪਾਵਾਂਗੇ। ਹੁਣ ਆਪਾਂ ਜਿਹੜਾ ਆਹ ਨਿਸ਼ਾਨ ਹੈ ਇਹਨੂੰ ਆਪਾਂ ਦੋ ਇੰਚ ਤੱਕ ਸਿੱਧਾ ਰੱਖਾਂਗੇ, ਠੀਕ ਹੈ। ਜਿਹੜੇ ਪਤਲਾ ਹੁੰਦਾ ਉਹਨਾਂ ਦੇ ਆਪਾਂ ਡੇਢ ਇੰਚ ਤੱਕ ਸਿੱਧਾ ਰੱਖ ਲੈਂਦੇ ਹਾਂ, ਅਤੇ ਜਿਹੜਾ ਥੋੜ੍ਹੇ ਭਾਰਾ ਨਾਪ ਦਾ ਉਹਨੂੰ ਆਪਾਂ ਇੱਥੋਂ ਦੋ ਇੰਚ ਤੱਕ ਸਿੱਧਾ, ਫਿਰ ਇੱਥੋਂ ਆਪਾਂ ਕਾਟ ਚੱਕਾਂਗੇ, ਆਪਾਂ ਇਹਦੇ ਨਾਲ ਮਿਲਾਵਾਂਗੇ, ਠੀਕ ਹੈ ਜੀ। ਇੱਦਾਂ ਆਪਾਂ ਕਾਟ ਇਹਦੀ ਇਸ ਤਰ੍ਹਾਂ ਆਊਗੀ, ਇਹਦੇ ਨਾਲ ਮਿਲਾਉਣੀ ਹੈ, ਠੀਕ ਹੈ। ਫਿਰ ਆਪਾਂ ਨੇ ਇੱਥੋਂ ਆਪਾਂ ਇੱਦਾਂ ਇਹਦੇ ਨਾਲ, ਠੀਕ ਹੈ। ਇਹ ਬਹੁਤ ਹੀ ਜ਼ਿਆਦਾ ਮਤਲਬ ਇਹਦੀ ਵਿਚਾਲੋਂ ਫਿਟਿੰਗ ਘੱਟ ਹੁੰਦੀ ਹੈ, ਉੱਪਰੋਂ ਅਤੇ ਹਿੱਪ ਤੋਂ ਇਹਦਾ ਜ਼ਿਆਦਾ ਕਮੀਜ਼ ਹੁੰਦਾ। ਇਹਦੀ ਇਸ ਤਰ੍ਹਾਂ ਕਾਟ ਪੈਣੀ ਹੈ। ਅਤੇ ਇਹਦੇ ਆਪਾਂ ਜਿਹੜੀ ਇੱਕ ਇੱਕ ਪਲੋਈ ਪਾਉਣੀ ਉਹ ਆਪਾਂ ਡੂੰਘੀ ਪਾਵਾਂਗੇ ਥੋੜ੍ਹੀ ਜਿਹੀ, ਤਾਂ ਕਰਕੇ ਆਪਣੇ ਜਿਹੜੀ ਥੋੜ੍ਹੀ ਜਿਹੀ ਕਾਟ ਇਹ ਇੱਧਰ ਨੂੰ ਆਵੇ, ਠੀਕ ਹੈ ਜੀ। ਹੁਣ ਆਪਾਂ ਇੱਥੋਂ ਰੱਖਾਂਗੇ ਢਾਈ ਇੰਚ ਅਤੇ ਇੱਥੋਂ ਆਪਾਂ ਦੋ ਇੰਚ, ਅਤੇ ਇਹਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ, ਠੀਕ ਹੈ ਜੀ। ਹੁਣ ਆਪਾਂ ਨੇ ਇਹ ਵਾਲੀ ਪਲੋਈ ਦੇ ਨਿਸ਼ਾਨ ਲਾਉਣੇ ਆ, ਠੀਕ ਹੈ ਜੀ। ਇੱਥੋਂ ਆਪਾਂ ਜਿਹੜੀ ਉੱਪਰੋਂ ਰੱਖ ਕੇ ਪਲੋਈ ਆਪਾਂ ਨੇ ਪਾਉਣੀ ਹੈ ਸਾਢੇ ਬਾਰਾਂ ਤੇ, ਸਾਢੇ ਬਾਰਾਂ ਆਪਾਂ ਤਿਆਰ ਕਰਨੀ ਹੈ, ਅਤੇ ਕਾਟ ਦੇ ਨੀਚੇ ਤੋਂ ਰੱਖ ਕੇ ਆਪਾਂ ਲਾਵਾਂਗੇ ਤੇਰ੍ਹਾਂ ਇੰਚ ਤੇ, ਠੀਕ ਹੈ ਜੀ। ਇੱਥੋਂ ਆਪਾਂ ਫਿਰ ਰੱਖਾਂਗੇ ਛੇ ਇੰਚ ਤੱਕ ਲੰਬੀ, ਅਤੇ ਛੇ ਦਾ ਅੱਧ ਹੋ ਗਿਆ ਤਿੰਨ, ਅਤੇ ਆਪਣੀ ਸਾਰੀ ਕਾਟ ਜਿਹੜੀ ਹੈ, ਸੌਰੀ ਕਮਰ ਦਾ ਨਿਸ਼ਾਨ ਆਪਣਾ ਬਿਲਕੁਲ ਉੱਥੇ ਹੀ ਅੱਠ 'ਤੇ ਆ ਗਿਆ, ਠੀਕ ਹੈ। ਫਿਰ ਆਪਾਂ ਇੱਧਰੋਂ ਇਹ ਰੱਖਾਂਗੇ ਇੱਥੋਂ ਆਪਾਂ ਇਹ ਰੱਖਾਂਗੇ ਸਾਢੇ ਪੌਣੇ ਚਾਰ ਰੱਖਾਂਗੇ, ਠੀਕ ਹੈ ਜੀ। ਸਾਢੇ ਤਿੰਨ ਨਹੀਂ ਰੱਖਦੇ ਇਹ, ਕਿਉਂਕਿ ਥੋੜ੍ਹਾ ਭਾਰੀ ਨਾਪ ਦਾ। ਆਪਾਂ ਇੱਥੋਂ ਰੱਖਾਂਗੇ ਸਾਢੇ ਤਿੰਨ, ਠੀਕ ਹੈ ਜੀ, ਪੌਣੇ ਚਾਰ, ਸਾਢੇ ਤਿੰਨ ਹੀ ਨਿਕਲ ਜਾਂਦਾ ਆਪਣੇ 'ਚ। ਇੱਥੋਂ ਰੱਖਾਂਗੇ ਪੌਣੇ ਚਾਰ, ਪੌਣੇ ਚਾਰ ਦਾ ਸੰਨ ਲਾ ਕੇ ਆਪਾਂ ਨਿਸ਼ਾਨ ਲਾ ਲੈਣੇ ਆ, ਠੀਕ ਹੈ ਜੀ। ਇਹ ਵਾਲੇ ਪਲੋਈ ਦੇ, ਇਹ ਜਿਹੜੀ ਆਪਣਾ ਮੋਢੇ ਦੀ ਕਾਟ ਹੈ, ਇਹਦੇ ਆਪਾਂ ਨੀਚੇ ਵਾਲੇ ਪਾਸੇ ਇੱਥੇ ਲਾਵਾਂਗੇ, ਠੀਕ ਹੈ, ਨਿਸ਼ਾਨ। ਇੱਥੋਂ ਆਪਾਂ ਨੇ ਇਹਦੇ ਕੋਲ ਦੀ ਲਿਆ ਕੇ ਜਿਹੜਾ ਆਹ ਚੀਜ਼ ਹੈ ਇੱਥੇ ਆਪਾਂ ਇੱਕ ਰੱਖ ਲੈਣਾ, ਠੀਕ ਹੈ, ਤੇ ਆਹ ਨਿਸ਼ਾਨ ਨਾਲ ਮਿਲਾ ਕੇ ਤੇ ਆਪਾਂ ਇੱਥੇ ਤਿੰਨ ਤੇ ਤਿੰਨ ਤੇ ਨਿਸ਼ਾਨ ਲਾਉਣਾ, ਠੀਕ ਹੈ। ਇੱਥੋਂ ਤਿੰਨ ਇੰਚ ਛੱਡ ਕੇ ਤੇ ਇਸ ਨਿਸ਼ਾਨ ਨੂੰ ਸਿੱਧਾ ਆਪਾਂ ਇਹ ਜਿਹੜੀ ਸਾਈਡ ਪਲੋਈ ਪਾਉਣੀ ਹੈ। ਹੁਣ ਆਪਾਂ ਇੱਥੇ ਲਾਵਾਂਗੇ ਦੋਨਾਂ ਦੇ ਵਿਚਾਲੇ ਨਿਸ਼ਾਨ। ਇਹ ਆਪਣਾ ਦੋਨੇ ਸੇਮ ਸੇਮ ਜੇ ਹੋਣਾ ਚਾਹੀਦਾ, ਜਿਵੇਂ ਆਪਾਂ ਮਿਣ ਕੇ ਵੇਖ ਲਓ। ਇੱਥੋਂ ਆਪਣਾ ਇੱਕੋ ਜਿਹਾ ਸਵਾ ਦੋ ਤੇ ਇੱਧਰ ਨੂੰ ਵੀ ਆਪਣਾ ਸਵਾ ਦੋ, ਠੀਕ ਹੈ। ਇਸ ਨਿਸ਼ਾਨ ਆਪਣੇ ਇੱਕੋ ਜਿਹੇ ਚਾਹੀਦੇ ਆ। ਇੱਥੋਂ ਆਪਾਂ ਜਿਹੜਾ ਆਹ ਫਿਰ ਲਾਇਆ ਨਿਸ਼ਾਨ, ਇਹਦੇ ਕੋਲ ਦੀ ਆਪਾਂ ਉੱਪਰ ਦੀ ਇਹ ਵਾਲੀ ਪਲੋਈ ਜਿਹੜੀ ਉੱਪਰ ਦੀ ਇੱਦਾਂ ਆਪਾਂ ਪਾਵਾਂਗੇ, ਠੀਕ ਹੈ ਜੀ। ਹੁਣ ਆਪਣੇ ਸਾਰੇ ਪਲੋਈਆਂ ਦੇ ਨਿਸ਼ਾਨ ਲੱਗ ਗਏ ਆ ਤੇ ਇਸੇ ਤਰ੍ਹਾਂ ਆਪਾਂ ਇਹ ਸਾਰੇ ਨਿਸ਼ਾਨ ਲਾਉਣੇ ਆ ਲਾਈਨਿੰਗ ਵਾਲੇ ਸੂਟ ਤੇ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਇਹਦੀ ਕਰਾਂਗੇ ਕਟਿੰਗ ਤੇ ਆਪਾਂ ਨੇ ਸਾਰੇ ਨਿਸ਼ਾਨ ਲਗਾ ਲਏ ਆ। ਇੱਥੋਂ ਆਪਾਂ ਹੁਣ ਕੱਟ ਕਰਾਂਗੇ ਇਹਨੂੰ, ਠੀਕ ਹੈ। ਇੱਥੋਂ ਆਪਾਂ ਨੇ ਇਹ ਵਾਲੇ ਕਾਟ ਨਹੀਂ ਕੱਟ ਕਰਨੀ। ਹੁਣ ਆਪਾਂ ਇਹ ਕਰਾਂਗੇ, ਇਹ ਆਪਣੇ ਸਾਰੇ ਕੱਟ ਹੋ ਗਿਆ। ਹੁਣ ਆਪਾਂ ਜਿਹੜੇ ਨਿਸ਼ਾਨ ਆ ਦੂਜੀ ਸਾਈਡ ਲਾਵਾਂਗੇ, ਨਿਸ਼ਾਨ ਆਪਾਂ ਇੱਧਰਲੀ ਸਾਈਡ ਲਗਾਵਾਂਗੇ, ਠੀਕ ਹੈ ਜੀ, ਇੱਦਾਂ। ਇਹ ਆਪਾਂ ਸਾਰੇ ਜਿਹੜੇ ਨਿਸ਼ਾਨ ਇੱਧਰਲੀ ਸਾਈਡ ਲਗਾ ਲੈਣੇ ਆ।
ਤੇ ਇਹ ਵਾਲੇ ਜਿਹੜੇ ਪਲੋਈਆਂ ਦੇ ਵੀ, ਠੀਕ ਹੈ, ਇੱਧਰਲੀ ਸਾਈਡ।